ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਹੁਣ ਫੈਸਟੀਵਲ ਸੀਜ਼ਨ ਸ਼ੁਰੂ ਹੋ ਗਏ ਨੇ, ਵਿਆਹਾਂ ਸ਼ਾਦੀਆਂ ਦਾ ਜਿਹੜਾ ਦੌਰ ਚੱਲਣ ਲੱਗ ਪਿਆ ਤੇ ਨਾਲ ਹੀ ਕਰਵਾ ਚੌਥ ਜਿਹੜਾ ਉਹ ਵੀ ਆਉਣ ਵਾਲਾ ਹੈ। ਤੇ ਸੋ ਆਪਾਂ ਤੁਹਾਡੇ ਲਈ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ, ਬਹੁਤ ਸ਼ਾਨਦਾਰ। ਇਹ ਸਾਰੇ ਆਉਣਗੇ ਦੁਪੱਟਿਆਂ ਨਾਲ ਤੇ ਬਿਨਾਂ ਦੁਪੱਟਿਆਂ ਤੋਂ। ਪਹਿਲਾ ਸਟਾਕ ਜਿਹੜਾ ਤੁਹਾਨੂੰ ਮੈਂ ਦਿਖਾਊਂਗਾ ਬਿਨਾਂ ਦੁਪੱਟੇ ਤੋਂ ਜੇ, ਬਹੁਤ ਸ਼ਾਨਦਾਰ ਸੂਟ ਜੇ ਗਲਾਸ ਸ਼ਿਮਰ ਦੇ ਵਿੱਚ। ਇਹੀ ਸੂਟ ਜਿਹੜੇ ਮਾਰਕੀਟ ਪ੍ਰਾਈਸ ਜਿਹੜੀ ਇਹਨਾਂ ਦੀ ਆ ਇਸ ਟਾਈਮ ਦੇ ਉੱਤੇ ਹੈਵੀ ਦੁਪੱਟਿਆਂ ਦੇ ਨਾਲ 2-2000 ਦੀ ਰੇਂਜ ਦੇ ਵਿੱਚ ਸੂਟ ਜਿਹੜੇ ਸੇਲ ਹੋਣ ਡਏ ਆ, 1500, 2000 ਦੀ ਰੇਂਜ ਦੇ ਵਿੱਚ ਜਾਣ ਡਏ ਆ। ਤੇ ਇਹ ਤੁਸੀਂ ਸਾਡੇ ਕੋਲ ਸੂਟ ਲੈ ਸਕਦੇ ਜੇ ਬਿਨਾਂ ਦੁਪੱਟੇ ਤੋਂ। ਪਹਿਲਾਂ ਤਾਂ ਵਰਕ ਚੈੱਕ ਕਰੋ, ਬਹੁਤ ਸ਼ਾਨਦਾਰ ਵੀ ਨੈਕ ਸਟਾਈਲ ਜਿਹੜਾ ਹੁਣ ਡਿਜ਼ਾਈਨ ਜਿਹੜਾ ਚੱਲਣ ਡਿਆ ਲੇਟੈਸਟ। ਆ ਲਓ, ਸਾਰਾ ਇਹਦੇ ਵਿੱਚ ਹੈਗਾ ਜੇ ਤਿੱਲੇ ਦਾ ਵਰਕ ਤੇ ਪਲੱਸ ਇਹਦੇ ਨਾਲ ਹੈਗਾ ਜੇ ਥ੍ਰੈਡ ਵਰਕ। ਤੇ ਸਾਰਾ ਜਿਹੜਾ ਫਰੰਟ ਜੇ ਇਹਦਾ ਬਹੁਤ ਸ਼ਾਨਦਾਰ ਹੈਵੀ ਡਿਜ਼ਾਈਨ ਜਿਹੜਾ ਬਣਿਆ ਹੈ। ਤੇ ਇਧਰੋਂ ਥੱਲੇ ਘੇਰੇ ਦੇ ਉੱਤੇ ਵੀ ਵਰਕ ਹੈ ਤੇ ਸਾਰੇ ਤੁਸੀਂ ਵੇਖਣ ਡਏ ਜੇ। ਤੇ ਲੈਂਥ ਜਿਹੜੀ ਇਹਦੀ ਜੇ 41, 42 ਤੱਕ ਰੈਡੀ ਹੁੰਦੀ ਜੇ। ਇਧਰੋਂ ਇਹਦੀਆਂ ਬਾਹਾਂ ਆ ਗਈਆਂ ਤੇ ਪੂਰਾ 5 ਮੀਟਰ ਦਾ ਸੂਟ ਜੇ ਬਿਨਾਂ ਦੁਪੱਟੇ ਤੋਂ ਜੇ। ਤੇ ਇਹਦੀ ਰੇਟ ਤੇ ਰੇਂਜ ਜਿਹੜੀ ਆ ਸੂਟ ਦੀ ਆਊਗੀ ਜੇ ਸਿਰਫ ਤੇ ਸਿਰਫ 545 ਰੁਪਏ। ਹਾਂਜੀ, 545 ਰੁਪਈਆਂ ਦਾ ਸੂਟ ਜੇ ਆਲ ਓਵਰ 5 ਮੀਟਰ ਦੇ ਨਾਲ, ਪਲੱਸ ਵਿੱਚ ਕਢਾਈਆਂ, ਦੁਪੱਟੇ ਤੋਂ ਬਿਨਾਂ ਜੇ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ। ਆਲ ਓਵਰ ਇੰਡੀਆ 'ਚ ਤੁਸੀਂ ਕਿਤੇ ਵੀ ਇੱਕ ਸੂਟ ਵੀ ਸਾਡੇ ਕੋਲੋਂ ਬਾਏ ਕਰ ਸਕਦੇ ਜੇ। ਆ ਲਓ, ਇਹਦੇ ਵਿੱਚ ਆ ਗਿਆ ਜੇ ਬਹੁਤ ਹੀ ਸੋਹਣਾ ਸੂਟ ਜੇ, ਮਹਿੰਦੀਆ ਸ਼ੇਡ, ਓ ਸੌਰੀ, ਮੂੰਗੀਆ ਸ਼ੇਡ। ਆ ਲਓ, ਮੂੰਗੀਆ ਸੂਟ ਜੇ, ਚੈੱਕ ਕਰ ਲਿਓ, ਬੜਾ ਹੀ ਪਿਆਰਾ ਸੂਟ ਜੇ ਤੇ ਬਹੁਤ ਸ਼ਾਨਦਾਰ ਜਿਹੜਾ ਜੇ ਇਹਦਾ ਡਿਜ਼ਾਈਨ ਜੇ। ਲੈਂਥ ਇਹਦੀ ਵੀ ਸੇਮ ਹੀ ਆ ਜੂਗੀ ਜੇ ਤੇ ਇਧਰ ਵੀ ਨਾਲ ਇਹਦੇ ਬਾਹਾਂ ਦੇ ਉੱਤੇ ਵਰਕ ਆ ਜੂਗਾ ਜੇ। ਵੀ ਨੈਕ ਦੇ ਡਿਜ਼ਾਈਨ ਨੇ ਤੇ ਕਲਰ ਕੰਟਰਾਸਟ ਜਿਹੜੇ ਨੇ ਬਹੁਤ ਜ਼ਿਆਦਾ ਸੋਹਣੇ ਨੇ ਸਾਰੇ, ਜਿੰਨੇ ਵੀ ਤੁਸੀਂ ਵੇਖੋਗੇ ਅੱਜ ਦੀ ਵੀਡੀਓ ਦੇ ਵਿੱਚ। ਤੇ ਕੱਪੜਾ ਆਊਗਾ ਜੇ ਇਹਦੇ ਵਿੱਚ ਸ਼ਿਮਰ ਦਾ ਤੇ ਔਰਗੈਂਜਾ ਦਾ। ਇਹ ਹੈਗਾ ਜੇ ਗਲਾਸ ਸ਼ਿਮਰ ਤੇ ਇਹਦੇ ਵਿੱਚ ਔਰਗੈਂਜਾ ਵੀ ਤੁਹਾਨੂੰ ਜਿਹੜੀ ਜੇ ਉਹ ਵੀ ਮਿਲ ਜੂਗੀ। ਆ ਲਓ, ਆ ਵੀ ਡਿਜ਼ਾਈਨ ਕਰਿਓ ਚੈੱਕ, ਸਕਰੀਨਸ਼ਾਟ ਲਈ ਜਾਇਓ। ਜਿਹੜਾ ਜਿਹੜਾ ਵੀ ਤੁਹਾਨੂੰ ਪਸੰਦ ਆ, ਜਿਹੜਾ ਵੀ ਤੁਸੀਂ ਬੁੱਕ ਕਰਦੇ ਜੇ ਤੇ ਆਪਣਾ ਜਿਹੜਾ ਆ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਭੇਜ ਦਿਓ। ਤੇ ਹਰ ਇੱਕ ਸੂਟ ਦੇ ਨਾਲ ਤੁਹਾਨੂੰ ਬਾਹਾਂ ਦੇ ਡਿਜ਼ਾਈਨ ਜਿਹੜੇ ਉਹ ਬਣੇ ਮਿਲ ਜਾਣਗੇ। ਆ ਇਹਦੇ ਬਾਹਾਂ ਤੇ ਜਾਂ ਇਹਨੂੰ ਪੌਂਚਿਆਂ ਦੇ ਉੱਤੇ ਤੁਸੀਂ ਕਿਤੇ ਵੀ ਲੈ ਆਇਓ। ਤੇ ਇਹ ਜਿਹੜਾ ਕਲਰ ਹੈਗਾ ਜੇ ਲਾਈਟ ਬੇਬੀ ਪਿੰਕ ਸ਼ੇਡ ਜੇ ਤੇ ਬੜਾ ਹੀ ਸੋਹਣਾ ਵੀ ਨੈਕ ਜੇ, ਪਲੱਸ ਇਹਦੇ ਘੇਰੇ ਦੇ ਉੱਤੇ ਵਰਕ ਜੇ। ਆ ਲਓ, ਮਹਿੰਦੀਆ ਸ਼ੇਡ ਆ ਗਈ ਜੇ, ਬਹੁਤ ਪਿਆਰੀ ਜਿਹੀ ਸ਼ੇਡ ਆ ਰਿਹਾ। ਕਰਿਓ ਚੈੱਕ ਵੀ ਨੈਕ ਦੇ ਨਾਲ। ਤੇ ਇਧਰੋਂ ਨਾਲ ਹੀ ਇਹਦੀਆਂ ਬਾਹਾਂ ਦੇ ਉੱਪਰ ਵਰਕ ਜੇ, ਬੜਾ ਹੀ ਸ਼ਾਨਦਾਰ। ਤੇ ਇਹ ਤੁਹਾਨੂੰ ਆਪਾਂ ਦਵਾਂਗੇ ਸਿਰਫ ਤੇ ਸਿਰਫ 545 ਰੁਪਈਆਂ ਦੇ ਵਿੱਚ, 550 ਰੁਪਈਏ ਯਾਨੀ ਕਿ ਰੇਟ ਹੈ ਇਹਦਾ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ, ਆਲ ਓਵਰ ਇੰਡੀਆ 'ਚ ਤੁਸੀਂ ਕਿਤੇ ਵੀ ਸਿੰਗਲ ਸੂਟ ਜਿਹੜਾ ਜੇ ਮੰਗਵਾ ਸਕਦੇ ਜੇ। ਲਓ ਜੀ, ਇੱਕ ਹੋਰ ਸੂਟ ਬਹੁਤ ਸ਼ਾਨਦਾਰ ਗਲਾਸ ਸ਼ਿਮਰ ਦੇ ਨਾਲ, ਇਹਦਾ ਵੀ ਡਿਜ਼ਾਈਨ ਚੈੱਕ ਕਰ ਲਿਓ ਤੇ ਪਲੱਸ ਇਹਦਾ ਵਰਕ ਤੇ ਕਲਰ ਕੰਟਰਾਸਟ ਤੇ ਇਹਦੀ ਸ਼ਾਈਨਿੰਗ। ਆ ਲਓ, ਇਹਨਾਂ ਦੇ ਨਾਲ ਦੁਪੱਟੇ ਹੈਵੀ ਜੇ ਆਪਾਂ ਨਾਲ ਲਾ ਦਈਏ ਨਾ, ਤੇ ਇਹੀ ਸੂਟ ਜਿਹੜੇ ਆ 1500 ਤੋਂ 2000 ਦੀ ਰੇਂਜ ਦੇ ਵਿੱਚ ਚੱਲ ਜਾਂਦੇ ਆ। ਤੇ ਜੇ ਤੁਹਾਡੇ ਕੋਲ ਦੁਪੱਟੇ ਹੈਗੇ ਆ ਤਾਂ ਤੁਸੀਂ ਆਪਣੇ ਨਾਲ ਲਾ ਕੇ ਦੁਪੱਟੇ ਇਹਨਾਂ ਦੇ ਬਹੁਤ ਜ਼ਿਆਦਾ ਸੋਹਣੇ ਸੂਟ ਜਿਹੜੇ ਜੇ ਤਿਆਰ ਕਰਵਾ ਸਕਦੇ ਜੇ। ਤੇ ਜੇ ਕਹੋਗੇ ਤਾਂ ਦੁਪੱਟਾ ਤੁਹਾਨੂੰ ਅਸੀਂ ਵੀ ਤਿਆਰ ਕਰ ਦਾਂਗੇ। ਆਹ ਨਾਲ ਇਹਦੇ ਆ ਜਾਊਗਾ ਜੀ ਬਾਹਾਂ ਦੇ ਉੱਪਰ ਡਿਜ਼ਾਈਨ। ਆਹ ਲਓ ਜੀ, ਆਹ ਵੀ ਕਲਰ ਕਰਿਓ ਚੈੱਕ ਤੇ ਸੂਟ ਵੇਖਿਓ ਵੀ ਨੈਕ ਦੇ ਨਾਲ। ਆਹ ਲਓ ਜੀ, ਸਾਰੇ ਪਾਰਟੀ ਵੀਅਰ ਕਨਸੈਪਟ ਜੇ ਅੱਜ ਦਾ, ਪਾਰਟੀ ਵੀਅਰ ਡਿਜ਼ਾਈਨ ਨੇ, ਪਾਰਟੀ ਵੀਅਰ ਹੀ ਸੂਟ ਆ ਤੇ ਪਾਰਟੀ ਵੀਅਰ ਹੀ ਫੈਬਰਿਕ ਆ। ਹੁਣ ਜਿੰਨਾ ਵੀ ਸਟਾਕ ਅੱਗੇ ਜਿਹੜਾ ਆਉਣਾ ਆ, ਸਾਰਾ ਹੀ ਆਉਣਗਾ ਪਾਰਟੀ ਵੀਅਰ ਦੇ ਵਿੱਚ ਹੀ। ਤੇ ਆਹ ਸਾਰੀਆਂ ਜਿਹੜੀਆਂ ਇਹਦੇ ਨਾਲ ਬਾਹਾਂ ਦੀਆਂ ਆਪਸ਼ਨਾਂ, ਪੌਂਚਿਆਂ ਦੀਆਂ ਆਪਸ਼ਨਾਂ ਜਿਹੜੀਆਂ ਉਹ ਤੁਹਾਨੂੰ ਨਾਲ ਮਿਲਣਗੀਆਂ ਹੀ ਮਿਲਣਗੀਆਂ। ਲਓ ਜੀ, ਸਕਰੀਨਸ਼ਾਟ ਲੈ ਲਿਓ, WhatsApp ਦੇ ਉੱਤੇ ਮੈਸੇਜ ਕਰ ਦਿਓ ਤੇ ਇਹ ਸੂਟ ਜਿਹੜੇ ਆਪਾਂ ਤੁਹਾਨੂੰ ਭੇਜ ਦਾਂਗੇ। ਆਨਲਾਈਨ, ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਤੁਸੀਂ ਸਾਡੇ ਕੋਲ ਲੈ ਸਕਦੇ ਜੀ। ਆਹ ਲਓ ਜੀ, ਅੱਗੇ ਆ ਗਈ ਜਾਮਣੀ ਸ਼ੇਡ। ਆਹ ਲਓ ਜੀ, ਇਹ ਵੀ ਕਰ ਲਓ ਚੈੱਕ। ਵੀ ਨੈਕ ਦੇ ਨਾਲ ਬਹੁਤ ਜ਼ਿਆਦਾ ਸ਼ਾਨਦਾਰ ਹੈਵੀ ਡਿਜ਼ਾਈਨ ਜੇ ਤੇ ਸਟੱਫ ਬਹੁਤ ਪਿਆਰਾ ਜੇ। ਪਾਰਟੀ ਵੇਅਰ ਸੂਟ ਨੇ ਸਾਰੇ ਹੀ। ਤੇ ਇਹ ਨਾਲ ਤੁਸੀਂ ਵੇਖ ਸਕਦੇ ਜੇ ਇਹਨਾਂ ਦੇ ਬਾਹਾਂ ਜਾਂ ਪੌਂਚਿਆਂ ਦੇ ਉੱਪਰ ਕੋਈ ਵੀ ਤੁਸੀਂ ਕਿਸੇ ਤਰੀਕੇ ਦਾ ਵੀ ਡਿਜ਼ਾਈਨ ਜਿਹੜਾ ਜੇ ਲਿਆ ਸਕਦੇ ਜੇ। ਆਹ ਕਰੋ ਚੈੱਕ ਇੱਕ ਵਾਰੀ ਫੇਰ। ਤੇ ਇਹ ਸੂਟ ਤੁਹਾਨੂੰ ਮਿਲਣਗੇ ਸਿਰਫ ਤੇ ਸਿਰਫ 545 ਰੁਪਈਆਂ ਦੇ ਨਾਲ। ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਆ ਗਿਆ ਜੀ ਆਪਣੇ ਕੋਲ ਔਰਗੈਂਜਾ ਦੇ ਵਿੱਚ, ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ। ਫਰੰਟ ਬੈਕ ਸਾਰਾ ਹੀ ਇਹਦਾ ਜਿਹੜਾ ਜੇ ਪੂਰਾ ਹੈਵੀ ਬਣਿਆ ਜੇ, ਸਾਰਾ ਹੀ ਇਹਦੇ ਵਿੱਚ ਆ ਜਾਊਗਾ ਥ੍ਰੈਡ ਵਰਕ, ਪਲੱਸ ਇਹਦੇ ਵਿੱਚ ਆ ਜਾਊਗਾ ਜੇ ਤਿੱਲੇ ਦਾ ਵਰਕ ਹੋਇਆ ਨਾਲ। ਤੇ ਇਹ ਆਲ ਓਵਰ 5 ਮੀਟਰ ਦਾ ਸੂਟ ਜੇ। ਇਹ ਤੁਸੀਂ ਵੇਖ ਸਕਦੇ ਜੇ, ਇਹਦੀ ਬੈਕ ਸਾਈਡ ਤੇ ਇਦਾਂ ਬਣਿਆ ਆ ਜਾਊਗਾ ਤੇ ਇਹ ਸਾਰੀ ਇਹਦੀ ਫਰੰਟ ਸਾਈਡ ਤੇ ਵੀ। ਇਹ ਆਪਣੇ ਕੋਲ ਹੈਗਾ ਜੇ ਸੋਲੋ ਕਲਰ ਇਹਦੇ ਵਿੱਚ ਤੇ ਪੀਸ ਆਊਗਾ ਜੇ ਇਹ ਆਪਣੇ ਕੋਲ ਸਿੰਗਲ ਹੀ ਤੇ ਕਲਰ ਆਊਗਾ ਜੇ ਮੂੰਗੀਆ ਸ਼ੇਡ ਨਾਲ ਮਸਟਰਡ ਦਾ ਕੰਟਰਾਸਟ ਜੇ, ਬੜਾ ਪਿਆਰਾ ਔਰਗੈਂਜਾ ਦਾ ਸੂਟ ਜੇ। ਤੇ ਇਹ ਜਿਹੜੇ ਤੁਹਾਨੂੰ ਮੈਂ ਸੂਟ ਹੁਣ ਦਿਖਾ ਦਿੱਤੇ ਆ ਬਿਨਾਂ ਦੁਪੱਟੇ ਤੋਂ, ਪਾਰਟੀ ਵੇਅਰ ਸੂਟ ਹੀ ਜੇ ਸਾਰੇ ਹੀ। ਤੇ ਇਹਨਾਂ ਦੇ ਤੁਸੀਂ ਦੁਪੱਟੇ ਆਪ ਹੈਵੀ ਜਿੱਦਾਂ ਦੇ ਮਰਜ਼ੀ ਡਿਜ਼ਾਈਨ ਕਰਾ ਲਓ, ਸੋਹਣੇ ਸੂਟ ਬਣ ਜਾਂਦੇ ਆ। ਤੁਹਾਡਾ 1500, 2000 ਦੀ ਰੇਂਜ ਤੱਕ ਦਾ ਸੂਟ ਜਿਹੜਾ ਤੁਹਾਨੂੰ 550 ਚ ਮਿਲ ਜਾਣਾ ਬਿਨਾਂ ਦੁਪੱਟੇ ਤੋਂ। ਤੇ ਬਾਕੀ ਜੇ ਕਹੋਗੇ ਤਾਂ ਦੁਪੱਟੇ ਆਪਾਂ ਵੀ ਤੁਹਾਨੂੰ ਡਾਈ ਕਰਾ ਦਾਂਗੇ, ਡਿਜ਼ਾਈਨ ਕਰਵਾ ਦਾਂਗੇ, ਕੋਈ ਚੱਕਰ ਨਹੀਂਗਾ। ਤੇ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਕਰਿਓ ਫੋਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਫਿਰ ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।